Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ sikh sidhant YouTube channel. ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕੀਤੀ ਸੀ Anandpur Sahib ਦੇ ਕਿਲ੍ਹੇ ਨੂੰ ਛੱਡਣ ਅਤੇ ਪਰਿਵਾਰ ਦੇ ਸਰਸਾ ਨਦੀ ਵਿਖੇ ਵਿਛੋੜੇ ਬਾਰੇ, ਅਤੇ ਆਪਾਂ bhai bachittar singh ji ਦੀ ਸ਼ਹਾਦਤ ਬਾਰੇ ਇੱਕ ਅਲੱਗ ਵੀਡੀਓ ਬਣਾਉਣ ਦਾ ਵਾਅਦਾ ਕੀਤਾ ਸੀ। ਸੋ ਆਪ ਸਭ ਦੇ ਸਨਮੁਖ Baba bachittar singh ji ਦੀ ਸ਼ਹੀਦੀ ਦਾ ਵਰਣਨ ਹਾਜ਼ਰ ਹੈ। ਸਾਨੂੰ ਆਪਣੀ ਸੁਰਤ ਨੂੰ Anandpur Sahib ਵਿੱਚ ਲਿਜਾਣਾ ਪਵੇਗਾ, ਜਿਸ ਦਿਨ Anandpur Sahib ਨੂੰ ਛੱਡਿਆ ਜਾਣਾ ਸੀ। ਪਰਿਵਾਰ ਵਿਛੋੜੇ ਦੀ ਰਾਤ ਨੂੰ ਲਗਭਗ ਹਰ ਮੋਹਤਬਾਰ ਸਿੰਘ ਦੀ ਜ਼ਿੰਮੇਵਾਰੀ ਵੱਖੋ ਵੱਖਰੇ ਕਾਰਜਾਂ ਉੱਪਰ ਲਗਾਈ ਹੋਈ ਸੀ। ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਬੁੱਢਾ ਸਿੰਘ ਵਹੀਰ ਦੇ ਪਿੱਛੇ ਰਹਿ ਕੇ ਵਹੀਰ ਦੀ ਰੱਖਿਆ ਕਰ ਰਹੇ ਸਨ। ਭਾਈ ਉਦੇ ਸਿੰਘ ਹਤੌਦ ਦੇ ਇਲਾਕੇ ਵਿੱਚ ਸ਼ਾਹੀ ਟਿੱਬੀ ਤੇ ਤੈਨਾਤ ਸਨ। ਭਾਈ ਬਚਿੱਤਰ ਸਿੰਘ ਦੀ ਡਿਊਟੀ ਮਲਕਪੁਰ ਰੰਗੜਾਂ ਦੇ ਪਿੰਡ ਵਿੱਚ ਲਗਾਈ ਹੋਈ ਸੀ, ਜੋ ਕਿ ਸਰਸਾ ਦੇ ਪਰਲੇ ਪਾਸੇ ਹੈ। ਭਾਈ ਬਚਿੱਤਰ ਸਿੰਘ ਨਾਲ ਸੌ ਦੇ ਕਰੀਬ ਸਿੰਘ ਸਨ, ਜਿਨ੍ਹਾਂ ਦਾ ਮੁਕਾਬਲਾ ਵਜ਼ੀਰ ਖਾਨ ਦੀ ਉਣੰਜਾ ਹਜ਼ਾਰ ਦੀ ਫੌਜ ਨਾਲ ਹੋਣਾ ਸੀ। ਇਸ ਟੁਕੜੀ ਦਾ ਕੰਮ ਇੱਕ ਤਾਂ ਸਰਹੰਦ ਦੀ ਫੌਜ ਨੂੰ ਰੋਕਣਾ ਅਤੇ ਦੂਜਾ ਵਹੀਰ ਨੂੰ ਸਰਸਾ ਨਦੀ ਪਾਰ ਕਰਨ ਵਿੱਚ ਸੁਰੱਖਿਆ ਪ੍ਰਦਾਨ ਕਰਨੀ ਸੀ। ਸਰਸਾ ਨਦੀ ਪਾਰ ਕਰਨ ਉਪਰੰਤ ਗੁਰੂ ਸਾਹਿਬ, ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘ ਕੋਟਲਾ ਨਿਹੰਗ ਖਾਂ ਵੱਲ ਨੂੰ ਰਵਾਨਾ ਹੋ ਜਾਂਦੇ ਹਨ। ਇਸ ਪਿੰਡ ਦਾ ਨਾਂ ਨਿਹੰਗ ਖਾਂ ਦੇ ਨਾਮ ਉੱਪਰ ਰੱਖਿਆ ਗਿਆ ਸੀ। ਨਿਹੰਗ ਖਾਂ ਦੇ ਵਡੇਰੇ ਬਾਬਰ ਦੇ ਸਮੇਂ ਭਾਰਤ ਵਿੱਚ ਆਏ ਸਨ। ਇਹਨਾਂ ਦਾ ਪਿਛੋਕੜ ਖੁਰਾਸਾਨ ਦਾ ਸੀ। punjab ਦਾ ਵਾਤਾਵਰਨ ਅਤੇ ਮਾਹੌਲ ਚੰਗਾ ਲੱਗਣ ਕਾਰਨ ਉਹ punjab ਵਿੱਚ ਹੀ ਵਸ ਗਏ ਅਤੇ ਉਹਨਾਂ ਨੇ ਖੁਰਾਸਾਨ ਤੋਂ ਘੋੜੇ ਲਿਆਉਣ ਅਤੇ punjab ਵਿੱਚ ਵੇਚਣ ਦਾ ਵਪਾਰ ਸ਼ੁਰੂ ਕਰ ਲਿਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਨਿਹੰਗ ਖਾਨ ਦੇ ਪਿਤਾ ਨੇ ਗੁਰੂ ਸਾਹਿਬ ਨੂੰ ਅਤੇ ਗੁਰਸਿੱਖਾਂ ਨੂੰ ਕਈ ਵਾਰ ਘੋੜੇ ਭੇਟ ਕੀਤੇ ਅਤੇ ਕਈ ਵਾਰ ਵੇਚੇ। ਇਸ ਸੰਦਰਭ ਨੂੰ ਦੱਸਣ ਦਾ ਇਹ ਮੰਤਵ ਹੈ ਕਿ ਸੰਗਤ ਨੂੰ ਇਹ ਪਤਾ ਲੱਗੇ ਕਿ ਨਿਹੰਗ ਖਾਨ ਦਾ ਪਰਿਵਾਰਕ ਪਿਛੋਕੜ ਗੁਰੂ ਘਰ ਪ੍ਰਤੀ ਸ਼ਰਧਾ ਵਾਲਾ ਸੀ। ਨਿਹੰਗ ਖਾਨ ਦੇ ਪਰਿਵਾਰ ਵਿੱਚ ਉਸ ਦੀ ਬੇਗਮ ਬੀਬੀ ਜੈਨਾ ਅਤੇ ਉਸ ਦੀ ਸੁਪੁੱਤਰੀ ਬੀਬੀ ਮੁਮਤਾਜ਼ ਸੀ। ਇਸ ਤੋਂ ਇਲਾਵਾ ਨਿਹੰਗ ਖਾਨ ਦੀ ਭੈਣ ਵੀ ਸੀ, ਜਿਸ ਦੇ ਦੋ ਪੁੱਤਰ ਗਨੀ ਖਾਂ ਅਤੇ ਨਬੀ ਖਾਂ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਘੇਰੇ ਵਿੱਚੋਂ ਕੱਢਣ ਲਈ ਸਹਾਇਤਾ ਕੀਤੀ ਸੀ, ਜਿਸ ਦਾ ਜ਼ਿਕਰ ਇਤਿਹਾਸ ਵਿੱਚ ਅੱਗੇ ਜਾ ਕੇ ਆਉਂਦਾ ਹੈ। ਗੁਰੂ ਸਾਹਿਬ ਸਰਸਾ ਨਦੀ ਪਾਰ ਕਰਕੇ ਆਪਣੇ ਚਾਲੀ ਸਿੰਘਾਂ ਨਾਲ ਇਸੇ ਨਿਹੰਗ ਖਾਨ ਦੇ ਘਰ ਕੁਝ ਸਮਾਂ ਠਹਿਰੇ ਕਿ ਉਹਨਾਂ ਨੂੰ ਖਬਰ ਪਹੁੰਚੀ ਕਿ ਮਲਕਪੁਰ ਰੰਗੜਾਂ ਵਿਖੇ ਤੈਨਾਤ ਫੌਜ ਉੱਪਰ ਹਮਲਾ ਹੋ ਗਿਆ ਹੈ, ਜਿਸ ਵਿੱਚ ਸਿਰਫ ਇੱਕ ਸਿੰਘ ਬਚਿਆ ਹੈ, ਜੋ ਕਿ ਭਾਈ ਬਚਿੱਤਰ ਸਿੰਘ ਸੀ। ਗੁਰੂ ਸਾਹਿਬ ਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਭਾਈ ਬਚਿੱਤਰ ਸਿੰਘ ਨੂੰ ਘੇਰੇ ਵਿੱਚੋਂ ਸੁਰੱਖਿਅਤ ਕੱਢ ਕੇ ਲਿਆਉਣ ਦਾ ਹੁਕਮ ਦਿੱਤਾ। ਆਮ ਤੌਰ ਤੇ ਇਹ ਕੰਮ ਬਹੁਤ ਹੀ ਮੁਸ਼ਕਲ ਭਰਿਆ ਹੁੰਦਾ ਹੈ ਅਤੇ ਕਈ ਵਾਰ ਆਪਣੇ ਸਾਥੀ ਨੂੰ ਬਚਾਉਣ ਆ ਰਹੇ ਸਿਪਾਹੀ ਦੀ ਜਾਨ ਨੂੰ ਖਤਰਾ ਹੋ ਜਾਂਦਾ ਹੈ, ਪਰ ਫਿਰ ਵੀ ਇਸ ਔਖੇ ਕਾਰਜ ਨੂੰ ਕਰਨ ਲਈ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦੇ ਨੂੰ ਚੁਣਿਆ ਅਤੇ ਬਾਬਾ ਅਜੀਤ ਸਿੰਘ ਨੇ ਵੀ ਆਪਣੀ ਬਹਾਦਰੀ ਦੇ ਜੌਹਰ ਦਿਖਾਉਂਦੇ ਹੋਏ ਜ਼ਖਮੀ ਬਚਿੱਤਰ ਸਿੰਘ ਨੂੰ ਘੇਰੇ ਵਿੱਚੋਂ ਕੱਢ ਲਿਆਂਦਾ ਅਤੇ ਨਿਹੰਗ ਖਾਨ ਦੇ ਘਰ ਵਿਖੇ ਬਿਸਤਰ ਤੇ ਲਟਾ ਦਿੱਤਾ। ਗੁਰੂ ਸਾਹਿਬ ਦੀ ਫੌਜ ਉੱਥੋਂ ਚਮਕੌਰ ਵੱਲ ਨੂੰ ਰਵਾਨਾ ਹੋ ਜਾਂਦੀ ਹੈ ਤਾਂ ਕਿ ਉਹਨਾਂ ਦੀ ਇੱਥੇ ਹੋਣ ਦੀ ਸੂਹ ਮੁਗਲਾਂ ਤੱਕ ਨਾ ਪਹੁੰਚ ਜਾਵੇ। ਨਿਹੰਗ ਖਾਨ ਦੇ ਪਰਿਵਾਰ ਨੇ ਵੀ ਆਪਣੇ ਘਰ ਦੇ ਵਿਹੜੇ ਵਿੱਚ ਘੋੜਿਆਂ ਅਤੇ ਸਿੰਘਾਂ ਦੇ ਪੈਰਾਂ ਦੇ ਨਿਸ਼ਾਨ ਅਤੇ ਕੋਈ ਵੀ ਅਜਿਹਾ ਸੁਰਾਗ ਨਾ ਛੱਡਿਆ ਜਿਸ ਨਾਲ ਮੁਗਲਾਂ ਨੂੰ ਇੱਥੇ ਕਿਸੇ ਦੇ ਆਉਣ ਦੀ ਸੂਹ ਲੱਗੇ। ਦੂਜੇ ਪਾਸੇ ਮਰਕ ਬਿਸਤਰ ਤੇ ਲੇਟੇ ਹੋਏ ਭਾਈ ਬਚਿੱਤਰ ਸਿੰਘ ਦੀ ਸੇਵਾ ਨਿਹੰਗ ਖਾਂ ਦੀ ਬੇਟੀ ਬੀਬੀ ਮੁਮਤਾਜ਼ ਕਰ ਰਹੀ ਸੀ। ਸਵੇਰ ਹੋਣ ਤੱਕ ਮੁਗਲ ਜਰਨੈਲ ਜ਼ਾਫਰ ਬੇਗ ਤੱਕ ਸ਼ਿਕਾਇਤ ਪਹੁੰਚ ਗਈ ਕਿ ਗੁਰੂ ਕੀ ਫੌਜ ਕੋਟਲਾ ਨਿਹੰਗ ਖਾਂ ਵਿਖੇ ਰੁਕੀ ਸੀ। ਜ਼ਾਫਰ ਬੇਗ ਨੇ ਪਿੰਡ ਨੂੰ ਘੇਰਾ ਪਾ ਲਿਆ ਅਤੇ ਸਾਰੇ ਪਿੰਡ ਦੀ ਤਲਾਸ਼ੀ ਲੈਣ ਤੋਂ ਬਾਅਦ ਨਿਹੰਗ ਖਾਂ ਦੇ ਘਰ ਦੀ ਵੀ ਤਲਾਸ਼ੀ ਲਈ ਗਈ, ਸਿਰਫ ਉਸ ਇੱਕ ਕਮਰੇ ਨੂੰ ਛੱਡ ਕੇ ਜਿਸ ਵਿੱਚ ਜ਼ਖਮੀ ਹਾਲਤ ਵਿੱਚ ਭਾਈ ਬਚਿੱਤਰ ਸਿੰਘ ਅਤੇ ਉਸ ਦੀ ਮੱਲ੍ਹਮ ਪੱਟੀ ਕਰ ਰਹੀ ਬੀਬੀ ਮੁਮਤਾਜ਼ ਸੀ। ਜਦ ਜ਼ਾਫਰ ਬੇਗ ਨਿਹੰਗ ਖਾਂ ਨੂੰ ਉਸ ਕਮਰੇ ਬਾਰੇ ਪੁੱਛਦਾ ਹੈ ਤਾਂ ਜਵਾਬ ਦਿੰਦੇ ਹੋਏ ਨਿਹੰਗ ਖਾਨ ਕਹਿੰਦਾ ਹੈ ਕਿ ਜਨਾਬ, ਇਸ ਕਮਰੇ ਵਿੱਚ ਮੇਰੀ ਬੇਟੀ ਅਤੇ ਮੇਰਾ ਦਮਾਦ ਵਿਸ਼ਰਾਮ ਕਰ ਰਹੇ ਹਨ, ਜੇ ਕਹਿੰਦੇ ਹੋ ਤਾਂ ਦਰਵਾਜ਼ਾ ਖੋਲ੍ਹ ਦਿੰਦਾ ਹਾਂ। ਇਸਲਾਮ ਵਿੱਚ ਗੈਰ ਮਰਦ ਦਾ ਜਨਾਨਖਾਨੇ ਵਿੱਚ ਜਾਣਾ ਚੰਗਾ ਨਹੀਂ ਸਮਝਿਆ ਜਾਂਦਾ ਅਤੇ ਨਿਹੰਗ ਖਾਨ ਨੇ ਇਹ ਗੱਲ ਇੰਨੀ ਦ੍ਰਿੜਤਾ ਨਾਲ ਕਹੀ ਕਿ ਜ਼ਾਫਰ ਬੇਗ ਨੂੰ ਯਕੀਨ ਹੋ ਗਿਆ ਅਤੇ ਉਸਨੇ ਕਿਹਾ ਕਿ ਨਹੀਂ ਨਿਹੰਗ ਖਾਨ, ਇਸ ਦੀ ਕੋਈ ਲੋੜ ਨਹੀਂ, ਤੇਰੀ ਧੀ ਮੇਰੀ ਧੀ ਅਤੇ ਤੇਰਾ ਦਮਾਦ ਸਾਡਾ ਦਮਾਦ। ਇਹ ਕਹਿ ਕੇ ਜ਼ਾਫਰ ਬੇਗ ਉੱਥੋਂ ਚਲਿਆ ਜਾਂਦਾ ਹੈ ਅਤੇ ਕੁਝ ਘੰਟੇ ਬਾਅਦ ਹੀ ਭਾਈ ਬਚਿੱਤਰ ਸਿੰਘ ਗੁਰੂ ਚਰਨਾਂ ਵਿੱਚ ਜਾ ਬਿਰਾਜਦੇ ਹਨ। ਰਾਤ ਨੂੰ ਪਿੰਡ ਵਿੱਚੋਂ ਹੀ ਦੋ ਗੁਰਸਿੱਖ ਬੁਲਾਏ ਗਏ, ਜਿਨ੍ਹਾਂ ਨੇ ਭਾਈ ਬਚਿੱਤਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ। ਕੁਝ ਸਮਾਂ ਬੀਤਣ ਤੇ ਮੁਮਤਾਜ਼ ਦੀ ਭੂਆ ਆਪਣੇ ਭਰਾ ਦੇ ਘਰ ਆਉਂਦੀ ਹੈ ਅਤੇ ਮੁਮਤਾਜ਼ ਦੇ ਨਿਕਾਹ ਬਾਰੇ ਆਪਣੇ ਭਰਾ ਨਾਲ ਗੱਲ ਕਰਦੀ ਹੈ, ਜੋ ਕਿ ਉਸ ਦੇ ਪਿੰਡ ਤੈਅ ਹੋਇਆ ਸੀ। ਪਰ ਆਪਣੇ ਵਿਆਹ ਬਾਰੇ ਮੁਮਤਾਜ਼ ਨੂੰ ਪਤਾ ਲੱਗਣ ਤੇ ਉਸ ਨੇ ਕਿਹਾ ਕਿ ਕਦੇ ਸ਼ਹੀਦ ਦੀ ਬੇਵਾ ਵੀ ਦੂਜਾ ਵਿਆਹ ਕਰਾ ਸਕਦੀ ਹੈ। ਜਦ ਮਾਪਿਆਂ ਨੇ ਹੈਰਾਨ ਹੋ ਕੇ ਪੁੱਛਿਆ ਕਿ ਤੂੰ ਇਹ ਕੀ ਕਹਿ ਰਹੀ ਹੈ, ਤਾਂ ਉਹਨਾਂ ਨੂੰ ਮੁਮਤਾਜ਼ ਨੇ ਯਾਦ ਕਰਾਇਆ ਕਿ ਉਸ ਦਿਨ ਜਦ ਬਚਿੱਤਰ ਸਿੰਘ ਮਰਕ ਬਿਸਤਰ ਤੇ ਲੇਟੇ ਹੋਏ ਸਨ ਤਾਂ ਯਾਦ ਕਰੋ ਅੱਬਾ ਜਾਨ, ਤੁਸੀਂ ਜ਼ਾਫਰ ਬੇਗ ਨੂੰ ਕੀ ਕਿਹਾ ਸੀ। ਤੁਹਾਡੇ ਬਚਿੱਤਰ ਸਿੰਘ ਨੂੰ ਦਮਾਦ ਕਹਿਣ ਉੱਤੇ ਹੀ ਮੈਂ ਤਾਂ ਬਚਿੱਤਰ ਸਿੰਘ ਦੇ ਚਰਨਾਂ ਉੱਪਰ ਸੀਸ ਰੱਖ ਦਿੱਤਾ ਸੀ ਅਤੇ ਦੂਜਾ ਵਿਆਹ ਕਰਾ ਕੇ ਮੈਂ ਉਸ ਦੀ ਸ਼ਹਾਦਤ ਨੂੰ ਦਾਗ ਨਹੀਂ ਲਾਉਣਾ ਚਾਹੁੰਦੀ। ਬੀਬੀ ਮੁਮਤਾਜ਼ ਨੇ ਇੱਕ ਸੌ ਇਕੱਤੀ ਸਾਲਾਂ ਦੀ ਉਮਰ ਭੋਗੀ ਅਤੇ ਅੱਜ ਇਹ ਪਰਿਵਾਰ ਪਾਕਿਸਤਾਨ ਵਿੱਚ ਰਹਿੰਦਾ ਹੈ ਅਤੇ ਉਹ ਬੜੇ ਹੀ ਮਾਣ ਨਾਲ ਕਹਿੰਦੇ ਹਨ ਕਿ ਸਾਡੀ ਭੂਆ ਹਰ ਵੇਲੇ ਹੱਥ ਵਿੱਚ ਮਾਲਾ ਫੜ ਕੇ ਇਹੋ ਜਪਿਆ ਕਰਦੀ ਸੀ, ਸਰਬ ਕਲਾ ਸਮਰੱਥ ਗੁਰੂ ਗੋਬਿੰਦ ਸਿੰਘ, ਭਾਣੇ ਕਾ ਖਾਬੰਦ ਗੁਰੂ ਗੋਬਿੰਦ ਸਿੰਘ। ਅਤੇ ਅੱਜ ਬੀਬੀ ਮੁਮਤਾਜ਼ ਦੇ ਨਾਂ ਉੱਪਰ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਆਸ ਕਰਦੇ ਹਾਂ ਕਿ ਆਪ ਨੇ ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਅਤੇ ਬੀਬੀ ਮੁਮਤਾਜ਼ ਦੇ ਸਿਦਕ ਤੋਂ ਜ਼ਰੂਰ ਪ੍ਰੇਰਣਾ ਲਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।